ਦਾਸ ਟੋਨੀ। ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਪਵਿੱਤਰ ਦਿਹਾੜੇ ਦੇ ਉੱਤੇ ਅੱਜ ਜੋ ਵੀ ਅਸੀਂ ਇਸ ਲੰਗਰ ਦਾ ਇਲਾਕਾ ਨਿਵਾਸੀਆਂ ਦੇ ਨਾਲ ਰਲ ਕੇ ਇਹ ਪ੍ਰੋਗਰਾਮ ਆਯੋਜਿਤ ਕੀਤਾ ਹੈ ਔਰ ਸਾਰਿਆਂ ਨੂੰ ਮੇਰੇ ਵੱਲੋਂ ਕ੍ਰਿਸਮਸ ਦੀ ਬਹੁਤ ਬਹੁਤ ਵਧਾਈ ਔਰ ਆਉਣ ਵਾਲਾ ਨਵਾਂ ਸਾਲ ਵੀ ਸਭ ਲਈ ਅ, ਵਧੀਆ ਔਰ ਚੜ੍ਹਦੀ ਕਲਾ ਦੇ ਵਿੱਚ ਆਵੇ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਣ। ਮੇਰੇ ਨਾਲ ਮੇਰੇ ਵੱਡੇ ਵੀਰ ਡਾਕਟਰ ਸੁਭਾਸ਼ ਤੋਬਾ ਜੀ, ਜੋ ਮੈਂਬਰ ਨੇ ਮਿਨੋਰਟੀ ਕਮਿਸ਼ਨ ਤੋਂ, ਦਰਸ਼ਨ ਮਾਹਲ ਜੀ ਔਰ ਬਾਕੀ ਮੇਰੇ ਸਾਥੀ ਜਿੰਨੇ ਵੀ ਆ, ਸਾਰੇ ਇਸ ਨਾਲ ਆ। ਇਸ ਵੇਲੇ ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਵਿਕਾਸ ਸੋਨੀ ਜੀ ਹੁਣੇ ਹੋ ਕੇ ਗਏ ਨੇ, ਹੁਣ ਐਮਐਲਏ ਸੁਨੀਲ ਦੱਤੀ ਜੀ ਵੀ ਆ ਰਹੇ ਨੇ, ਅਸ਼ਵਨੀ ਪੱਪੂ ਜੀ ਆ ਰਹੇ ਨੇ ਔਰ ਸਾਰੇ ਹੀ ਜਿੰਨਾ ਵੀ ਸਾਡੇ ਸ਼ਹਿਰ ਦੀ ਇਸ ਸਮੁੱਚੀ ਲੀਡਰਸ਼ਿਪ ਆ ਔਰ ਸਾਰਿਆਂ ਨੇ ਹੀ ਇਸ ਲੰਗਰ ਦੇ ਵਿੱਚ ਸਮਰਥਨ ਦੇ ਕੇ ਪ੍ਰਭੂ ਯਿਸੂ ਨੂੰ ਮਹਿਮਾ ਦਿੱਤੀ ਆ। ਮੈਂ ਸਭ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ।
ਆਪ ਸਭ ਨੂੰ ਪਤਾ ਹੈ ਕਿ ਜੋ ਕ੍ਰਿਸਮਸ ਦਾ ਕੱਲ੍ਹ ਪੱਚੀ ਦਸੰਬਰ ਦਾ ਦਿਹਾੜਾ ਸੀਗਾ, ਜੋ ਜੋ ਕਿ ਪੂਰੀ ਸੰਸਾਰ, ਪੂਰੀ ਦੁਨੀਆ ਦੇ ਵਿੱਚ ਜਿਹੜਾ ਵਾ ਮਨਾਇਆ ਗਿਆ ਵਾ, ਔਰ ਉਸੇ ਦੇ ਸਬੰਧ ਦੇ ਵਿੱਚ ਹੀ ਸਾਡੇ ਮੇਰੇ ਵੱਡੇ ਵੀਰ ਈਸਾ ਦਾਸ ਟੋਨੀ ਜੀ ਔਰ ਉਹਨਾਂ ਦੇ ਪਰਿਵਾਰ ਵੱਲੋਂ ਜੋ ਆ ਅੱਜ ਗੋਪਾਲ ਨਗਰ ਦੇ ਵਿੱਚ ਜਿਹੜਾ ਵਾ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜਾ ਵਾ ਲੰਗਰ ਲਗਾਇਆ ਗਿਆ। ਉਸ ਦੇ ਵਿੱਚ ਸਾਰੇ ਸਾਡੇ ਕ੍ਰਿਸਚਨ ਆਗੂ ਔਰ ਇਸ ਇਲਾਕੇ ਦੇ ਐਸਐਚਓ ਸਾਹਿਬ ਵੀ ਪਹੁੰਚੇ। ਮੈਂ ਇਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਧੰਨਵਾਦ ਕਰਦਾ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਇਸ ਮੌਕੇ ਤੇ ਜਿਹੜਾ ਅ, ਸਾਡਾ ਪ੍ਰਸ਼ਾਸਨ ਨੇ ਜੋ ਸਾਥ ਦਿੱਤਾ, ਉਹਦਾ ਵੀ ਧੰਨਵਾਦ ਕਰਦਾ। ਔਰ ਸਾਰੇ ਜਿੰਨੇ ਸਾਡੇ ਅ, ਗੁਰਜੀਤ ਸਿੰਘ ਔਜਲਾ ਜੀ ਵੀ ਪਹੁੰਚ ਰਹੇ ਨੇ, ਸੁਨੀਲ ਦੱਤੀ ਜੀ ਪਹੁੰਚ ਰਹੇ ਨੇ, ਐਮਐਲਏ ਸਾਹਿਬ ਜਿਹੜੇ ਸਾਬਕਾ ਐਮਐਲਏ ਨੇ ਉਹ ਵੀ ਪਹੁੰਚ ਰਹੇ ਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਅ, ਸਾਡੇ ਵੱਡੇ ਵੀਰ ਈਸਾ ਦਾਸ ਟੋਨੀ ਜੀ, ਜੋ ਉਹਨਾਂ ਨੇ ਜਿੰਨੇ ਵੀ ਆਗੂ ਆਏ ਆ, ਦਰਸ਼ਨ ਮਾਹਲ ਜੀ, ਮੇਰੇ ਅ, ਭਰਾ ਦੇਸਾ ਜੀ ਔਰ ਸਾਰਿਆਂ ਦਾ ਜੋ ਇਹਨਾਂ ਨੇ ਬੁਲਾ ਕੇ ਜੋ ਮਾਨ ਸਨਮਾਨ ਕੀਤਾ, ਉਸ ਦੇ ਲਈ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਪੂਰੇ ਸਮੁੱਚੇ ਮਸੀਹ ਭਾਈਚਾਰੇ ਨੂੰ ਔਰ ਪੂਰੇ ਦੇਸ਼ ਨੂੰ ਜਿਹੜੇ ਆ ਕ੍ਰਿਸਮਸ ਦੇ ਸ਼ੁਭ ਦਿਹਾੜੇ ਦੀ ਔਰ ਨਵੇਂ ਸਾਲ ਦੀ ਜਿਹੜੀ ਆ ਲੱਖ ਲੱਖ ਵਧਾਈ ਦੇਣਾ। ਧੰਨਵਾਦ।
ਯੋਗ ਮੇਰੇ ਵੱਡੇ ਵੀਰ ਈਸਾ ਦਾਸ ਟੋਨੀ ਜੀ, ਬੱਬਲ ਜੀ ਔਰ ਅਮਨਦੀਪ ਜੀ, ਇਹਨਾਂ ਦੀ ਟੀਮ ਵੱਲੋਂ ਔਰ ਇਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਕ੍ਰਿਸਮਸ ਦੇ ਪਵਿੱਤਰ ਦਿਹਾੜੇ ਦੇ ਸੰਬੰਧ ਦੇ ਵਿੱਚ ਅੱਜ ਜਿਹੜਾ ਗੋਪਾਲ ਨਗਰ ਮਜੀਠਾ ਰੋਡ ਵਿਖੇ ਜਿਹੜਾ ਅ, ਅਟੁੱਟ ਲੰਗਰ ਜਿਹੜਾ ਵਰਤਾਇਆ ਗਿਆ, ਉਸ ਦੇ ਵਿੱਚ ਸਾਨੂੰ ਵੀ ਇੱਥੇ ਪਹੁੰਚਣ ਦਾ ਮੌਕਾ ਮਿਲਿਆ। ਇਹਨਾਂ ਨੇ ਸਾਡਾ ਮਾਨ ਸਨਮਾਨ ਕੀਤਾ, ਜਿੱਥੇ ਇਹਨਾਂ ਨੇ ਲੰਗਰ ਲਾ ਕੇ ਪ੍ਰਭੂ ਯਿਸੂ ਮਸੀਹ ਦੀ ਜਿਹੜੀ ਮਹਿਮਾ ਹੋਰ ਪ੍ਰਗਟ ਕੀਤੀ, ਉਸੇ ਤਰੀਕੇ ਦੇ ਨਾਲ ਇਹਨਾਂ ਨੇ ਸਾਨੂੰ ਮਾਨ ਸਨਮਾਨ ਦੇ ਕੇ ਜਿਹੜਾ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਇਹਦੇ ਨਾਲ ਹੀ ਮੈਂ ਸਾਰੇ ਇਲਾਕਾ ਵਾਸੀਆਂ ਨੂੰ ਵੱਡੇ ਦਿਨ ਦੇ ਪਵਿੱਤਰ ਤਿਉਹਾਰ ਦੀ ਵਧਾਈ ਦਿੰਦਾ। ਧੰਨਵਾਦ।
ਬਹੁਤ ਬਹੁਤ ਵਧਾਈ ਹੋਵੇ ਜੀ। ਮੈਂ ਐਸ ਐਚ ਓ ਮਜੀਠਾ ਰੋਡ, ਮੈਨੂੰ ਇੱਥੇ ਡਿਊਟੀ ਦੇਣ ਦਾ ਮੌਕਾ ਮਿਲਿਆ ਵਾ। ਕ੍ਰਿਸਮਸ ਭਾਈਚਾਰੇ ਦੀ ਬਹੁਤ ਵਧਾਈ ਹੋਵੇ ਜੀ।
ਅੱਜ ਹੀ ਲੰਗਰ ਦੀ ਸੇਵਾ ਦੇ ਵਿੱਚ ਜਿਹੜਾ ਈਸ਼ਾ ਦਾ ਈਸਾ ਦਾਸ ਟੋਨੀ ਜੀ ਸਾਡੇ ਪ੍ਰਧਾਨ ਨੇ, ਇਹਨਾਂ ਦੀ ਰਹਿਨਮਾਈ ਦੇ ਥੱਲੇ ਗੋਪਾਲ ਨਗਰ ਦੇ ਵਿੱਚ ਲੰਗਰ ਲਗਾਇਆ ਔਰ ਸੰਗਤਾਂ ਦੇ ਨਾਲ ਹਾਜ਼ਰੀ ਭਰੀ ਹੈ ਔਰ ਪ੍ਰਭੂ ਯਿਸੂ ਮਸੀਹ ਦੀ ਇਸ ਪਵਿੱਤਰ ਦਿਹਾੜੇ ਤੇ ਇਹ ਲੰਗਰ ਦੀ ਸਾਰੇ ਅਸੀਂ ਹਿੱਸਾ ਲਿਆ।
ਪ੍ਰਭੂ ਯਿਸੂ ਮਸੀਹ।
ਸੋ ਮੈਂ ਅੱਜ ਦੇ ਦਿਨ ਤੇ ਇੱਕ ਵਾਰੀ ਫਿਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਸਾਰੀ ਟੀਮ ਨੂੰ। ਸਾਡੇ ਆਦਰਨੀय ਥੋਬਾ ਸਾਹਿਬ, ਡਾਕਟਰ ਸਾਹਿਬ ਖੜੇ ਨੇ ਔਰ ਪਾਸਟਰ ਸੰਧੂ ਸਾਹਿਬ ਖੜੇ ਨੇ, ਟੋਨੀ ਪਰਿਵਾਰ ਸਾਡਾ ਸਾਰਾ ਖੜਾ ਜੀ। ਤਾਂ ਪਰਮਾਤਮਾ ਇਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ, ਇਹ ਸੇਵਾ 'ਚ ਲੱਗੇ ਰਹਿੰਦੇ ਆ ਜੀ। ਇੱਕ ਵਧੀਆ ਇਨਸਾਨ ਨੇ ਔਰ ਹਮੇਸ਼ਾ ਇਸ ਤਰ੍ਹਾਂ ਹੀ ਸਾਰਾ ਪਰਿਵਾਰ ਇਹ ਕੰਮ 'ਚ ਲੱਗਾ ਰਹੇ। ਸਮਾਜ ਇਹ ਤੇ ਸਖਤੀ ਨਾਲ ਰੋਜ਼ ਨਿਊਜ਼ ਪੇਪਰ 'ਚ ਪੜ੍ਹੀਦਾ ਕਿ ਇਹਦਾ ਗਲਾ ਕੱਟਿਆ ਜਾ ਰਿਹਾ, ਕਿ ਇਹਦਾ ਹੱਥ ਕੱਟਿਆ ਜਾ ਰਿਹਾ। ਕਿਉਂ ਨਹੀਂ ਇਹ ਕੰਟਰੋਲ ਕਰ ਪਾ ਰਹੇ ਪ੍ਰਸ਼ਾਸਨ ਵਾਲੇ? ਇਹ ਜਾਨਲੇਵਾ ਸਾਬਤ ਹੋ ਰਹੀ ਆ। ਸਖਤ ਐਕਸ਼ਨ ਲੈਂਦੇ ਹੋਏ ਜਿਹੜੇ ਵੀ ਇਹ- ਇਹਦਾ ਇਸਤੇਮਾਲ ਕਰਦੇ ਨੇ, ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ। Thank you.